ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਵਲ ਹਸਪੀਟਲ ਵਿੱਚ ਲੋ- ਗਰੀਬ ਲੋਕਾਂ ਦੇ ਲੁੱਟ ਖਸੁੱਟ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਿਵਲ ਹਸਪੀਟਲ ਵਿੱਚ ਗਰੀਬ ਲੋਕਾਂ ਦੇ ਲੁੱਟ ਖਸੁੱਟ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੈਸੇ ਲੈ ਕੇ ਇਲਾਜ ਕਰਨ ਵਾਲਾ ਡਾਕਟਰ ਰਜੇਸ਼ ਚੰਦਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਪਟ ਬੰਦ ਕਰੋ, ਬੰਦ ਕਰੋ।
ਸੁੱਟ ਬੰਦ ਕਰੋ, ਰਿਸ਼ਵਤਖੋਰ ਡਾਕਟਰ ਰਾਜੇਸ਼ ਚੰਦਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਿਸ਼ਵਤਖੋਰ ਡਾਕਟਰ ਰਾਜੇਸ਼ ਚੰਦਰ ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਇੰਤਜ਼ਾਰ ਕੀਤਾ ਆ, ਇਸ ਕਰਕੇ ਤੁਹਾਡੇ ਕੋਲ
ਠੀਕ ਹੈ ਜੀ।
ਕੰਪਲੇਂਟ ਤੇ ਚਲੋ ਪਤਾ ਹੀ ਹੈ ਦੁਬਾਰਾ।
ਨਹੀਂ, ਇੱਕ ਅਹ, ਇਸ ਤੁਹਾਡੇ ਇਹਨਾਂ ਤੋਂ ਇਲਾਵਾ ਵੀ ਇੱਥੇ ਮੁੰਡਾ ਪਿੱਛੇ ਬੈਠਾ ਹੁਣ ਦੀ ਨਹੀਂ ਗੱਲ, ਇਹਨਾਂ ਦੀ ਗੱਲ ਨਹੀਂ ਆ ਭਾਈ, ਤੁਸੀਂ ਬੈਠੇ ਹੋ। ਇਹਨਾਂ ਦੇ ਫਾਦਰ ਇਨ ਲਾ ਜਿਹੜੇ ਆ ਬਜ਼ੁਰਗ ਆ, ਉਹ ਸਾਈਕਲ ਪੈਂਚਰ ਰੋਡ ਰੋਡ ਤੇ ਉਹ ਕੜਾਹੀਆਂ ਰੱਖ ਕੇ ਪੈਂਚਰ ਲਾਉਂਦੇ ਆ।
ਬਾਕੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਪਿੱਛੇ ਬਹਿ ਜਾਓ।
ਕਿੰਨੀ ਇਨਕਮ ਆ? ਸੌ ਰੁਪਈਆ, ਸੱਤਰ ਰੁਪਈਏ, ਡੇਢ ਸੌ ਰੁਪਈਏ, ਇੰਨੇ ਪੈਸੇ ਕਮਾਉਂਦੇ ਦਸ ਦਿਨ ਤੋਂ ਵਾਲੇ। ਅ, ਚਲੋ ਇਹਨਾਂ ਨੇ ਤਾਂ ਅ, ਇਹ ਤਾਂ ਆ ਗਏ, ਮਤਲਬ ਇੱਕ ਨਹੀਂ ਇੱਦਾਂ ਦੇ।
ਦੇਖੋ, ਪਤਾ ਕੀ, ਜੋ ਵੀ ਹੈ ਗਲਤ ਹੈ, ਗਲਤ ਨਿਕਲ ਮੇਰੀ ਗੱਲ ਸੁਣੋ, ਕਾਰਡ, ਹਾਂਜੀ, ਠੀਕ ਹੈ ਸਰ, ਠੀਕ।
ਹਾਂਜੀ ਹਾਂਜੀ, ਅਸੀਂ ਇੱਥੇ ਹੈਗੇ ਆ ਅੱਜ। ਡਾਕਟਰ ਸਾਹਿਬ ਆ ਉਹਦੇ ਨਾਂ ਤੇ ਆ ਜੀ। ਇਹ ਨਹੀਂ ਵੀ ਆਪਾਂ ਕਹਿ ਦਈਏ।
ਇਹ ਸਰ ਇੱਕ ਮਿੰਟ ਸਾਨੂੰ ਦੇ ਦਿਓ ਸਿਰਫ ਕਿ ਆਪਾਂ ਦੇਖ ਲਈਏ ਕਾਰਡ ਚੱਲਦਾ ਨਹੀਂ। ਜੇ ਚੱਲਦਾ ਹੋਏਗਾ ਕਾਰਡ,
ਮੈਂ ਕਿਹਾ ਸਰ, ਜੇ ਨਹੀਂ ਵੀ ਚੱਲਦਾ,
ਔਖਾ ਨਹੀਂ ਹੋਣਾ ਬਈ।
ਆਪਰੇਸ਼ਨ ਆਪਰੇਸ਼ਨ
ਜੇ ਨਹੀਂ
ਕਿ ਉਦਾਂ ਉਦਾਂ ਸਾਨੂੰ ਫੋਨ ਆ ਰਹੇ ਆ।
ਇੱਕ ਮੈਂ ਰਿਕੁਐਸਟ, ਪਹਿਲੇ ਨੰਬਰ ਤੇ ਆਪਰੇਸ਼ਨ ਕਰੀਏ, ਠੀਕ ਹੈ।
ਹਾਂਜੀ ਹਾਂ,
ਦੇਖੋ, ਜੋ ਗੱਲ ਹੋਈ ਹੈ ਉਹਦਾ ਅਲਟੀਮੇਟਲੀ ਕੋਈ ਮਸਲਾ ਹੱਲ ਕਰਨਾ। ਪਹਿਲੇ ਨੰਬਰ ਤੇ ਆਪਰੇਸ਼ਨ ਕਰੀਏ ਮਰੀਜ਼ ਦਾ, ਦੂਜੇ ਨੰਬਰ ਤੇ
ਸਰ ਜੀ, ਆਓ, ਪੇਸ਼ੈਂਟ ਨੂੰ ਇੱਥੇ ਦਸ ਦਿਨ ਹੋ ਗਏ।
ਉਹਨੇ ਕਰਨਾ ਜੀ, ਉਹਨੇ ਉਸੇ ਡਾਕਟਰ ਉਹ ਜਿਹਨੇ ਪੈਸੇ ਲਏ ਆ, ਉਹ ਸਹੀ ਕਰ ਦੂੰਗਾ ਹੁਣ ਉਹਦਾ ਇਲਾਜ ਹੈ?
ਨਹੀਂ ਨਹੀਂ ਨਹੀਂ, ਐਸਾ ਨਹੀਂ, ਸਹੀ ਸਹੀ ਆਪਰੇਸ਼ਨ ਸਹੀ ਆਪਰੇਸ਼ਨ ਨਹੀਂ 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 ਜੀ, ਨਹੀਂ ਨਹੀਂ ਜੀ, ਨਹੀਂ ਨਹੀਂ ਜੀ, ਨਹੀਂ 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 ਨਹੀਂ, ਆਪਰੇਸ਼ਨ ਉਹੀ ਕਰੇਗਾ ਡਾਕਟਰ, ਉਹੀ ਆਪਰੇਸ਼ਨ ਕਰੇਗਾ ਡਾਕਟਰ।
ਨਹੀਂ, ਕਿਸੇ ਹੋਰ ਨੂੰ ਬੁਲਾ ਕੇ ਕਰਾ ਲਓ, ਕਿ ਉਹ ਤੋਂ ਹੀ ਕਰਾਉਣਾ ਕਰਪਟ ਅਫਸਰ ਤੋਂ ਹੈ? ਨਹੀਂ, ਇੱਕ ਤੁਸੀਂ ਮੇਰੀ ਗੱਲ ਸੁਣੋ, ਕੱਲ ਦੀ ਐਪਲੀਕੇਸ਼ਨ ਤੁਹਾਨੂੰ ਮਿਲੀ ਹੈ, ਤੁਸੀਂ ਕੀ ਉਹਨਾਂ ਦਾ ਇਮੀਡੀਏਟ ਐਕਸ਼ਨ ਕੀ ਲੈ ਰਹੇ ਆ? ਉਸ ਬੰਦੇ ਨੂੰ ਸਸਪੈਂਡ ਕਰੋ, ਘਰ ਭੇਜੋ, ਇਨਕੁਆਇਰੀ ਅੰਡਰ ਇਨਕੁਆਇਰੀ ਰੱਖ ਲਓ। ਤੁਸੀਂ ਤੁਸੀਂ ਉਹ ਤੋਂ ਹੀ ਆਪਰੇਸ਼ਨ
ਦੇਖੋ, ਅਸੀਂ ਉਹਦਾ ਪਿੱਛਾ ਨਹੀਂ ਛੱਡਣਾ, ਇਹ ਗੱਲ ਕਲੀਅਰ ਹੈ ਜੀ।
ਅਸੀਂ ਹਰ ਰੋਜ਼ ਬਹਿ ਜਾਣਾ ਇੱਥੇ ਜੀ ਪੰਜ।
ਕਰਾ ਰਹੇ ਆ, ਉਹਨੂੰ ਬਿਠਾ ਰਹੇ ਆ, ਉਹ ਇਹਦਾ ਮਤਲਬ ਉਹਦੀ ਗਲਤੀ ਕੋਈ ਨਹੀਂ।
ਸਰ, ਇਹ ਤੁਸੀਂ ਇੱਕ ਪ੍ਰਦੀਪ
ਹੱਡੀਆਂ ਵਾਲੇ ਡਾਕਟਰ, ਉਹਨਾਂ ਨੇ ਕਰਨਾ ਆਪਰੇਸ਼ਨ, ਸਹੀ ਕਰਦੇ ਆਪਰੇਸ਼ਨ, ਆਪਰੇਸ਼ਨ ਸਹੀ ਕਰਦੇ ਆ।
ਨਹੀਂ, ਤੁਸੀਂ ਉਹਨਾਂ ਨੂੰ ਭੇਜੋ। ਇੱਥੇ ਕਿਹੜਾ ਡਾਕਟਰ ਮੁੱਕ ਗਿਆ? ਤੁਸੀਂ ਪ੍ਰਾਈਵੇਟ ਦਾ ਅਫਸਰ ਮੰਗਾ ਲਓ, ਤੁਸੀਂ ਕੋਈ ਵੀ ਤੁਹਾਡੇ ਪ੍ਰਾਈਵੇਟ ਅੰਡਰ ਆ, ਜਿਹਨੂੰ ਮਰਜ਼ੀ ਮੰਗਾ ਲਓ ਤੁਸੀਂ।
ਸਰ, ਇਹ ਆਪਰੇਸ਼ਨ ਤੁਸੀਂ ਕਰਾ ਦੋਗੇ, ਅਸੀਂ ਉਹਨਾਂ ਦਾ ਪਿੱਛਾ ਨਹੀਂ ਛੱਡਣਾ, ਅਸੀਂ ਰੋਜ਼ ਹੀ ਬਹਿਣਾ, ਇਹ ਸਾਡਾ ਹੱਕ ਆ।
ਤੁਸੀਂ ਜਿਹਨੂੰ
ਸਹੀ ਹੋਊਗਾ, ਇਦਾਂ ਨਹੀਂ।
ਨਹੀਂ ਨਹੀਂ, ਠੀਕ ਆ ਸਰ, ਇੱਕ ਮਿੰਟ, ਇੱਕ ਮਿੰਟ ਪ੍ਰਦੀਪ।
ਨਹੀਂ, ਆਪਰੇਸ਼ਨ ਸਹੀ ਹੋਏਗਾ, ਆਪਰੇਸ਼ਨ ਦੇਖੋ,
ਠੀਕ ਆ, ਤੁਸੀਂ ਉਹਨਾਂ ਤੋਂ ਕਰੋ, ਤੁਸੀਂ ਆਪਰੇਟ ਕਰ ਦਿਓ, ਚਲੋ ਠੀਕ ਆ, ਉਹ ਜ਼ਰੂਰੀ ਵੀ ਹੈ, ਉਹਨਾਂ ਦੀ ਡਿਊਟੀ ਵੀ ਹੈ।
ਠੀਕ ਹੈ ਜੀ, ਆਪਰੇਟ ਕਰੋ। ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ।
ਠੀਕ ਆ ਜੀ, ਜਦੋਂ ਹੁਣ ਜਿਹੜੀ ਸਾਡੀ ਕੰਪਲੇਂਟ ਆ ਉੱਤੇ ਕਾਰਵਾਈ ਕੀ ਕੀਤੀ ਆਪਾਂ, ਉਹ ਸਾਨੂੰ ਦੱਸ ਦਿਓ, ਨਹੀਂ ਤਾਂ ਅਸੀਂ ਕੱਲ੍ਹ ਨੂੰ ਫਿਰ ਇੱਥੇ ਬਹਿ ਜਾਣਾ। ਅਸੀਂ ਉਨੀ ਦੇਰ ਤੱਕ ਜਾਣਾ ਨਹੀਂ। ਅਸੀਂ ਹਜ਼ਾਰਾਂ ਲੋਕੀ ਇਕੱਠੇ ਹਜ਼ਾਰਾਂ
ਨਹੀਂ, ਅੱਜ ਬਾਹਰ ਬੈਠੇ, ਕੱਲ ਨੂੰ ਅੰਦਰ ਬੈਠਾਂਗੇ।
ਜਿੰਨੀ ਦੇਰ ਤੱਕ ਉਹਦਾ
ਲੋਕੀ ਇਕੱਠੇ ਕਰ ਲੈਣੇ ਜਿਨ੍ਹਾਂ ਜਿਨ੍ਹਾਂ ਤੋਂ ਪੈਸੇ ਲਏ ਉਹਨੇ।
ਉਹਦੇ ਲਈ ਉਹਦੇ ਲਈ ਚਲੋ ਐਸਐਮਓ ਸਰ ਨੂੰ ਮੈਂ ਵੀ ਨਾਲ ਹੈ, ਥੋੜਾ ਜਿਹਾ ਟਾਈਮ ਦੇ ਦਿਓ ਸਾਨੂੰ,
ਹਾਂ ਹਾਂ, ਕੋਈ ਨਹੀਂ, ਅੱਜ ਦੀ ਦਿਹਾੜੀ ਦੇ
ਤੁਸੀਂ ਆਪਣਾ ਡਿਪਾਰਟਮੈਂਟ, ਇੱਕ ਮਿੰਟ,
ਥੋੜਾ ਜਿਹਾ ਟਾਈਮ ਦਿਓ।
ਦਿਓ ਤੇ ਅਸੀਂ ਕੱਲ੍ਹ ਨੂੰ ਫੇਰ ਬਹਿ ਜਾਂਦੇ ਆ।
ਤੁਸੀਂ ਆਪਣਾ ਡਿਪਾਰਟਮੈਂਟਲ ਐਕਸ਼ਨ ਕੀ ਲੈ ਰਹੇ ਆ? ਦੂਜਾ, ਤੁਸੀਂ ਉਹਦੇ ਐਸਪੀ ਸਾਹਿਬ ਨੂੰ ਜਾਂ ਐਸਐਸ ਸਾਹਿਬ ਨੂੰ ਕੀ ਫਾਰਵਰਡ ਕਰਦੇ ਹੋ ਉਹਨਾਂ ਲਈ
ਕੰਮ ਹੀ ਨਹੀਂ ਕਰਦਾ ਕਿਸੇ ਦਾ, ਜਿਹੜਾ ਕੰਮ ਹੀ ਨਹੀਂ ਕਰਦਾ।
ਆ
ਕੰਪਲੀਟ ਉਹਨਾਂ
ਅਸੀਂ ਬਿਆਨ ਕਰਾਉਣੇ ਉਹਨਾਂ ਦੇ ਖਿਲਾਫ ਜੀ।
ਦਿਓ ਕੰਪਲੇਂਟਾਂ ਕਿੱਥੇ ਆ ਕਰਨ?
ਨਹੀਂ ਕਰਦੇ ਹੋ?
ਆ ਸਿਵਲ ਸਰਜਨ ਕਪੂਰਥਲਾ, ਇਹ ਵੀ ਤੁਹਾਨੂੰ ਦੇ ਦਿੰਦੇ ਅਸੀਂ। ਲਓ ਜੀ, ਤੁਸੀਂ ਆਏ ਆ, ਇਹ ਵੀ ਆਪਣਾ ਲਓ ਜੀ। ਆ ਸਿਵਲ ਇਹ ਵੀ ਤੁਹਾਨੂੰ ਦੇ ਰਹੇ ਆ।
ਕਾਪੀ ਰਿਸੀਵ ਕਰ ਦਿਓ, ਆ ਕਾਪੀ ਰਿਸੀਵ ਰਿਸੀਵ।
ਆਹ ਲਓ ਫੜੋ ਜੀ, ਇਹ ਵੀ ਤੁਹਾਨੂੰ ਦੇ ਦਿੱਤੀ ਅਸੀਂ। ਨੂੰ ਉਹ ਧਮਕੀਆਂ, ਜਿਹੜਾ ਗਿੱਦੜ ਧਮਕੀਆਂ ਦਿੰਦਾ ਨਾ, ਉਹਨੂੰ ਕਹ ਬੰਦ ਕਰ ਲਵੇ ਆਪਣੀ।
ਐਦਾਂ ਦੀ ਨੌਬਤ ਨਹੀਂ ਹੈਗੀ, ਤੁਹਾਨੂੰ ਨਹੀਂ ਹੈਗੀ, ਐਦਾਂ ਦੀ ਨੌਬਤ ਨਹੀਂ ਹੈਗੀ।
ਹਾਂ, ਨਹੀਂ ਨਹੀਂ, ਚਲੋ ਸਾਡੇ ਮੁੰਡੇ ਨੂੰ ਉਹਨਾਂ ਨੂੰ ਤੰਗ ਕਰ ਰਿਹਾ।
ਤੁਹਾਡੀ ਸੀਵਿੰਗ ਕਰ ਲਈ ਹੈ, ਸੀਵਿੰਗ ਕਰਕੇ ਅਸੀਂ ਫਾਰਵਰਡ
ਮੈਂ ਕਿਹਾ ਸਰ, ਅਸੀਂ ਕਿਹਾ ਤਾਂ।
ਬੈਠੇ, ਕਿਸ ਸੰਬੰਧ ਵਿੱਚ ਧਰਨਾ ਲੱਗਾ?
ਕੀ ਜੀ, ਕੀ ਮਾਮਲਾ ਕੀ ਅੱਜ ਸਿਵਲ ਹਸਪਤਾਲ?
ਪਹਿਲਾਂ ਤਾਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਅਸੀਂ ਡਾਕਟਰ ਅੰਬੇਡਕਰ ਬਲੱਡ ਆਰਗੇਨਾਈਜੇਸ਼ਨ ਦੀ ਪੂਰੀ ਟੀਮ, ਸਾਡੇ ਪ੍ਰਧਾਨ ਸਾਹਿਬ ਵੀ ਸਾਡੇ ਨਾਲ ਇਸ ਧਰਨੇ ਵਿੱਚ ਬੈਠੇ ਆ। ਐਕਚੁਅਲੀ ਇੱਦਾਂ ਸਾਡੇ ਬਲੱਡ ਡੋਨਰ ਸੀਗੇ ਚੱਕ ਹਕੀਮ ਤੋਂ। ਜਦੋਂ ਚੱਕ ਹਕੀਮ ਤੋਂ ਸਾਡੇ ਬਲੱਡ ਡੋਨਰ ਨੇ ਸਾਨੂੰ ਫੋਨ ਕੀਤਾ ਕਿ ਭਾਜੀ, ਮੇਰੇ ਸਹੁਰਾ ਸਾਹਿਬ ਨੇ ਦਸ ਦਿਨ ਤੋਂ ਬਿਮਾਰ ਆ ਇੱਥੇ, ਕਿ ਉਹਨਾਂ ਨੂੰ ਉਹਨਾਂ ਦਾ ਇਲਾਜ ਨਹੀਂ ਹੋ ਰਿਹਾ। ਤੇ ਅਸੀਂ ਚਲੋ ਇੱਥੇ ਆਣ ਕੇ ਗੱਲ ਇਹਨਾਂ ਨਾਲ ਕੀਤੀ ਤੇ ਚੱਕਰ ਕੀ ਹੋਇਆ ਪੁੱਛਿਆ ਇਹਨਾਂ ਨੂੰ, ਕਹਿੰਦੇ ਕਿ ਸਾਨੂੰ ਦਸ ਦਿਨ ਇਹਨਾਂ ਨੇ ਪੁੱਛਿਆ ਨਹੀਂ, ਤੇ ਅੱਜ ਮੈਨੂੰ ਡਾਕਟਰ ਸਾਹਿਬ ਨੇ ਕਹਿ ਦਿੱਤਾ ਕਿ ਤੁਹਾਡੇ ਯਾਰ ਬੁੜੇ ਨੇ ਮਰ ਜਾਣਾ ਆ, ਮੈਨੂੰ ਵੀਹ ਕੁ ਹਜ਼ਾਰ ਰੁਪਈਆ ਦਿਓ ਤੇ ਮੈਂ ਅੱਜ ਇਹਦਾ ਆਪਰੇਸ਼ਨ ਕਰ ਦੇਵਾਂ। ਤੇ ਚਲੋ ਉਹਨਾਂ ਨੇ ਕਹਿੰਦੇ ਕਿ ਜਦੋਂ ਤੁਹਾਡੇ ਤੋਂ ਵੀਹ ਹਜ਼ਾਰ ਦਾ ਅਰੇਂਜਮੈਂਟ ਹੋ ਜਾਊਗਾ ਤੇ ਤੁਸੀਂ ਸਾਨੂੰ ਕਾਲ ਕਰ ਦਿਓ ਤੇ ਮੇਰਾ ਕੰਪਾਊਂਡਰ ਆ, ਉਹਨੂੰ ਜਾ ਕੇ ਮਿਲ ਲਿਓ। ਤੇ ਇਹਨਾਂ ਨੇ ਵੀਹ ਹਜ਼ਾਰ ਦਾ ਅਰੇਂਜ ਕਰਕੇ ਇਹਨਾਂ ਦੇ ਕੰਪਾਊਂਡਰ ਨੂੰ ਮਿਲੇ ਤੇ ਕੰਪਾਊਂਡਰ ਕਹਿੰਦਾ ਜੀ ਤੁਸੀਂ ਜਦੋਂ ਤੁਹਾ ਪੈਸੇ ਤੁਹਾਡੇ ਕੋਲ ਲੈ ਲੈਂਦੇ ਆ, ਤੁਸੀਂ ਚਲੋ ਆਪਾਂ ਇੱਥੇ ਪੈਸੇ ਇਹਨਾਂ ਦੇ ਆਫਿਸ 'ਚ ਨਹੀਂ ਫੜਨੇ, ਬਾਹਰ ਫੜਦੇ ਆ। ਠੀਕ ਆ ਜੀ। ਇਹਨਾਂ ਨੇ ਵੀਹ ਹਜ਼ਾਰ ਰੁਪਇਆ ਲੈ ਕੇ ਕੈਮਰੇ ਦੇ ਕੋਲ ਖੜ੍ਹ ਗਏ। ਐਸ ਐਮ ਓ ਸਾਹਿਬ ਦੇ ਜਿਹੜਾ ਲ- ਥੱਲੇ ਕੈਮਰਾ ਲੱਗਾ ਤੇਤੀ ਨੰਬਰ ਕਮਰੇ ਦੇ ਬਾਹਰ, ਉੱਥੇ ਜਾ ਕੇ ਖੜ੍ਹ ਗਿਆ ਤੇ ਇਹਨਾਂ ਨੇ ਫੋਨ ਕੀਤਾ ਜੀ ਮੈਂ ਬੰਦਾ ਭੇਜ ਰਿਹਾ ਕਿ ਤੁਸੀਂ ਉਹਨਾਂ ਨੂੰ ਪੈਸੇ ਦੇ ਦਿਓ। ਉਸ ਬੰਦੇ ਦਾ ਕਾਲ ਆਇਆ ਜੀ ਮੈਂ ਇੱਥੇ ਖੜ੍ਹਾ ਆ ਕਿ ਤੁਸੀਂ ਇੱਥੇ ਆ ਜਾਓ। ਫਿਰ ਸਾਡੇ ਬੰਦੇ ਨੇ ਕਿਹਾ ਕਿ ਨਹੀਂ ਯਾਰ, ਤੁਸੀਂ ਇਸ ਮੈਂ ਐਸ ਐਮ ਓ ਸਾਹਿਬ ਦੇ ਆਫਿਸ ਦੇ ਬਾਹਰ ਆ, ਤੁਸੀਂ ਇੱਥੋਂ ਲੈ ਲਓ। ਅਸੀਂ ਬਿਲਕੁਲ ਉਹ ਸਾਡੇ ਮੁੰਡੇ ਨੇ ਉਹਨੇ ਕੈਮਰੇ ਦੇ ਸਾਹਮਣੇ ਪੈਸੇ ਉਹਨੂੰ ਦੇ ਦਿੱਤੇ, ਉਹਦੀਆਂ ਜਿਹੜੀਆਂ ਜੋ ਵੀ ਪਿਕਚਰ ਵਗੈਰਾ ਹੈਗੀਆਂ ਆ ਤੇ ਉਹ ਦੇ ਦਿੱਤੇ। ਉਸ ਤੋਂ ਬਾਅਦ ਜਦੋਂ ਅਸੀਂ ਐਸ ਐਮ ਓ ਸਾਹਿਬ ਨਾਲ ਗੱਲ ਕੀਤੀ ਕਿ ਐਸ ਐਮ ਓ ਸਾਹਿਬ ਕਿ ਜਿਹੜੇ ਆ ਇਹਨਾਂ ਨੇ ਪੈਸੇ ਫੜੇ ਆ, ਇਹ ਐਸ ਐਮ ਓ ਸਾਹਿਬ ਕਹਿੰਦੇ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ, ਮੈਂ ਪਤਾ ਕਰ ਲੈਂਦਾ ਆ। ਉਸ ਤੋਂ ਬਾਅਦ ਕੀ ਹੋਇਆ ਕਿ ਸਾਡੇ ਫਿਰ ਸਾਥੀਆਂ ਨੂੰ ਫੋਨ ਆਉਣ ਲੱਗ ਪਿਆ ਕਿ ਯਾਰ ਤੁਸੀਂ ਸਾਡੀਆਂ ਕੰਪਲੇਂਟਾਂ ਪਾਉਣ ਲੱਗ ਪਏ। ਫਿਰ ਅਸੀਂ ਕਿਹਾ ਕਿ ਤੁਸੀਂ ਇਹਨਾਂ ਦੇ ਪੈਸੇ ਵਾਪਸ ਕਰੋ, ਨਹੀਂ ਤਾਂ ਅਸੀਂ ਕੱਲ੍ਹ ਨੂੰ ਧਰਨੇ 'ਤੇ ਬੈਠਾਂਗੇ। ਇਹ ਕਹਿੰਦੇ ਕਿ ਜਾਓ ਤੁਸੀਂ ਜੋ ਕਰਨਾ ਕਰ ਲਓ, ਕਹਿੰਦੇ ਇੱਥੇ ਇੱਦਾਂ ਹੀ ਚੱਲਣਾ। ਫਿਰ ਅੱਜ ਅਸੀਂ ਇੱਥੇ ਬੈਠ ਗਏ ਹਾਂ ਤੇ ਹੁਣ ਅੱਜ ਸਵੇਰ ਦੇ ਸਾਨੂੰ ਕਾਲਾਂ ਕਰ ਰਹੇ ਕਿ ਅਸੀਂ ਪੈਸੇ ਵਾਪਸ ਕਰ ਦਿੰਦੇ ਹਾਂ, ਪਰ ਗੱਲ ਪੈਸੇ ਵਾਪਸ ਕਰਨ ਦੀ ਨਹੀਂ। ਸਾਡੇ ਨਾਲ ਹੋਰ ਵੀ ਇੱਥੇ ਦੋ ਚਾਰ ਸਾਥੀ ਹੈਗੇ ਆ ਜਿਨ੍ਹਾਂ ਤੋਂ ਇਸ ਡਾਕਟਰ ਨੇ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਈਆ ਲਿਆ।
ਭਾਈ, ਕੌਣ ਕੌਣ ਡਾਕਟਰ ਹੈ ਤੇ
ਡਾਕਟਰ ਦਾ ਨਾਮ, ਡਾਕਟਰ ਦਾ ਨਾਮ।
ਡਾਕਟਰ ਰਜੇਸ਼ ਚੰਦਰਾ ਜਿਹੜਾ ਆ ਉਹ ਉਹ ਪੈਸੇ ਫੜਦਾ ਆ, ਪਰ ਪੈਸੇ ਉਹਨੇ ਆਪਣੇ ਜਿਹੜੇ ਥੱਲੇ ਰੱਖੇ ਹੋਏ ਆ, ਏਜੰਟ ਰੱਖੇ ਹੋਏ ਆ, ਉਹਦੇ ਉਹਨਾਂ ਦੇ ਥਰੂ ਪੈਸੇ ਫੜਦਾ ਆ।
ਤੇ ਇਸੇ ਇਸ ਮਾਮਲੇ 'ਚ ਤੁਸੀਂ ਐਸਐਮਓ ਨਾਲ ਕੋਈ ਗੱਲ ਕੀਤੀ ਹੋਵੇ?
ਐਸ ਐਮ ਓ ਸਾਹਿਬ ਨੂੰ ਪ੍ਰੋਪਰ ਪੂਰੀ ਜਾਣਕਾਰੀ ਆ ਉਹਨਾਂ ਨੂੰ। ਹਾਂਜੀ,
ਤੇ ਜਿਹੜਾ ਇੱਕ ਆਯੁਸ਼ਮਾਨ ਕਾਰਡ ਦਾ ਕੋਈ ਰੌਲਾ ਪਾਉਂਦੇ ਪਏ ਆ?
ਆਯੁਸ਼ਮਾਨ ਕਾਰਡ ਦਾ ਕੋਈ ਤਾਂ ਇਹਨਾਂ ਦੇ ਬਣੇ ਹੋਏ ਆ, ਪਰ ਇਹ ਕੋਈ ਉਹਨਾਂ ਨੂੰ ਫੋਲੋ ਨਹੀਂ ਕਰਦੇ ਹੈਗੇ, ਫੋਲੋ ਨਹੀਂ ਕਰਦੇ ਹੈਗੇ ਉਹਨਾਂ ਨੂੰ, ਨਹੀਂ ਕਰਦੇ।
ਅੱਛਾ, ਆਯੁਸ਼ਮਾਨ ਕਾਰਡ ਦੇ ਕਹਿੰਦੇ ਨਹੀਂ ਇਲਾਜ ਕਰਨਾ।
ਜਿੰਨੇ ਵੀ ਹੈਗੇ ਆ ਵੀ ਕਿਸੇ ਤੋਂ ਵੀਹ ਵੀਹ ਪੱਚੀ ਪੱਚੀ ਹਜ਼ਾਰ, ਕਿਸੇ ਤੋਂ ਪੰਦਰਾਂ ਹਜ਼ਾਰ ਪੈਸੇ ਲੈ ਕੇ ਹੀ ਕੰਮ ਕਰਦੇ। ਨਾਲੇ ਇਹ ਗੱਲ ਕੋਈ ਨਵੀਂ ਨਹੀਂ ਹੈਗੀ, ਇਹ ਲਗਾਤਾਰ ਇਹਨਾਂ ਦਾ ਸਟਾਫ ਹੀ ਸਾਨੂੰ ਕਹਿ ਰਿਹਾ ਕਿ ਯਾਰ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਡਾਕਟਰ ਨੇ ਯਾਰ ਬਹੁਤ ਲੁੱਟ ਖਸੁੱਟ ਕੀਤੀ ਹੋਈ ਆ।
ਤੇ ਕੈਮਰਿਆਂ ਦੇ ਵਿੱਚ ਆਇਆ ਜੀ ਜਿਹੜੇ ਪੈਸੇ ਦਿੰਦੇ?
ਇਹ ਹਾਂਜੀ ਤੁਹਾਨੂੰ ਕੈਮਰੇ ਤਾਂ ਐਸਐਮਓ ਸਾਹਿਬ ਹੀ ਦਿਖਾ ਸਕਦੇ ਆ ਜੀ।
ਜਿਹੜਾ ਜਿਹੜਾ ਕੌਣ ਆ ਵਿਅਕਤੀ ਜਿਨ੍ਹਾਂ ਨੇ ਪੈਸੇ ਫੜੇ ਸੀ?
ਉਹ ਜਿਹੜਾ ਉਹਨਾਂ ਜਿਹੜੇ ਡਾਕਟਰ ਸਾਹਿਬ ਦੇ ਕੰਪਾਊਂਡਰ ਆ ਉਹਨਾਂ ਦੇ ਕੋਲ ਹੀ ਆ ਦੋਨੇ, ਉਹਨਾਂ ਦੇ ਨੰਬਰ ਸਾਡੇ ਕੋਲ ਹੈਗੇ ਆ।
ਹੂੰ ਹੂੰ ਅੱਛਾ, ਹੁਣ ਕੀ ਕਹਿੰਦੇ ਤੁਹਾਨੂੰ? ਹੁਣ ਕੀ ਕਹਿੰਦੇ ਵੀ ਵਾਪਸੀ ਲਾਇਓ ਪੈਸੇ?
ਹੁਣ ਕਹਿੰਦੇ ਕਿ ਜੀ ਤੁਸੀਂ ਪੈਸੇ ਵਾਪਸ ਲੈ ਲਓ, ਪੈਸੇ ਵਾਪਸ ਕਰ ਦਿੰਦੇ ਆ ਤੇ ਤੁਹਾਡਾ ਇਲਾਜ ਕਰ ਦਿੰਦੇ ਆ।
ਤੇ ਕੀ
ਅਸੀਂ ਉਹਨਾਂ ਕੋਲ ਮੰਗ ਇਹ ਕੀਤੀ ਸੀ ਜਿਹੜੇ ਤੁਸੀਂ ਠੀਕ ਆ ਕਿ ਪਹਿਲਾਂ ਤੁਹਾਨੂੰ ਸੌਰੀ ਫੀਲ ਕਰਨੀ ਚਾਹੀਦੀ ਹੈ, ਇੱਦਾਂ ਦੇ ਸ- ਸ- ਜਿਹੜਾ ਅਫਸਰ ਆ ਉਹਨੂੰ ਸਸਪੈਂਡ ਕਰਨਾ ਚਾਹੀਦਾ, ਔਰ ਜਿਹੜੇ ਸਾਡੇ ਜਿਹੜੇ ਸਾਰੇ ਸਾਥੀਆਂ ਤੋਂ ਪੈਸੇ ਲਏ ਆ, ਹੋਰ ਵੀ ਦੋ ਤਿੰਨ ਬੰਦੇ ਹੈਗੇ ਆ ਸਾਡੇ ਇੱਥੇ ਵਿੱਚ ਬੈਠੇ ਆ, ਤੇ ਉਹਨਾਂ ਦੇ ਵੀ ਜਿਹੜੇ ਪੈਸੇ ਉਹਨਾਂ ਨੂੰ ਵਾਪਸ ਕੀਤੇ ਜਾਣ, ਹਨਾ, ਕਿ ਜਿਹੜਾ ਡਾਕਟਰ ਆ ਇਹਨੂੰ ਸਸਪੈਂਡ ਕੀਤਾ ਜਾਵੇ ਇਹਨੂੰ। ਸਾਡੀ ਤਾਂ ਇਹ ਮੰਗ ਕਰਦੇ ਆ ਜੀ।
ਸਸਪੈਂਡ ਦੀ ਮੰਗ ਕੀਤੀ। ਹਸਪੀਟਲ ਧਰਨਾ ਲਗਾਇਆ।
ਹਾਂਜੀ, ਇਹ ਹੈ ਕਿ ਕੋਈ ਇੱਕ ਪੇਸ਼ੈਂਟ ਸੀ ਐਡਮਿਟ ਜੋਗਿੰਦਰਪਾਲ, ਉਹਨਾਂ ਦਾ ਕੋਈ ਪਹਿਲਾਂ ਐਮ ਐਲ ਆਰ ਸੀ, ਲੜਾਈ ਹੋਈ ਸੀ ਅਤੇ ਉਹਦੇ ਚੂਲੇ 'ਤੇ ਸੱਟ ਲੱਗੀ ਸੀ, ਉਹਦੇ ਇਲਾਜ ਬਾਰੇ ਸੀ। ਅਤੇ ਉਹ ਉਹਨਾਂ ਦੇ ਰਿਸ਼ਤੇਦਾਰਾਂ ਦਾ ਇਹ ਕਹਿਣਾ ਆ ਕਿ ਡਾਕਟਰ ਸਾਹਿਬ ਨੇ ਉਹਦੇ ਇਲਾਜ ਲਈ ਕੋਈ ਪੈਸਿਆਂ ਦੀ ਮੰਗ ਕੀਤੀ ਹੈ। ਅਤੇ ਇਹ ਆ ਵੀ ਅਸੀਂ ਮਰੀਜ਼ ਦਾ ਇਲਾਜ ਕਰਾਂਗੇ, ਫਰੀ ਕਰਾਂਗੇ, ਅਤੇ ਬਾਕੀ ਜੋ ਵੀ ਉਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਆ ਅਤੇ ਉਹਦੀ ਪੂਰੀ ਇਨਵੈਸਟੀਗੇਸ਼ਨ ਕਰਾਵਾਂਗੇ, ਤਫਤੀਸ਼ ਕਰਾਵਾਂਗੇ ਅਤੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਡਾਕਟਰ ਸਾਹਿਬ, ਉਹ ਉਹਨਾਂ ਨੇ ਇਹ ਕਿਹਾ ਵੀ ਇਹ ਆਯੁਸ਼ਮਾਨ ਕਾਰਡ ਸਾਡਾ ਬਣਿਆ ਹੋਇਆ ਸੀ, ਇਹਨਾਂ ਨੇ ਚਲਾਇਆ ਨਹੀਂ ਡਾਕਟਰ ਸਾਹਿਬ ਨੇ। ਆਇਆ ਕੋਈ ਸਾਹਮਣੇ ਦਾ ਮਾਮਲਾ?
ਕੋਈ ਨਹੀਂ, ਅਸੀਂ ਉਹਨਾਂ ਨੂੰ ਕਿਹਾ ਆਯੁਸ਼ਮਾਨ ਕਾਰਡ ਦਿਓ, ਜੇ ਚੱਲਦਾ ਹੋਇਆ ਤਾਂ ਜ਼ਰੂਰ ਉਹਦੀ ਵਰਤੋਂ ਕੀਤੀ ਜਾਏਗੀ ਅਤੇ ਭਵਿੱਖ ਵਿੱਚ ਇਹ ਸ਼ੋਅਰ ਕੀਤਾ ਜਾਵਾ ਜਾਵੇਗਾ ਕਿ ਮਰੀਜ਼ਾਂ ਨੂੰ, ਹੋਰਾਂ ਮਰੀਜ਼ਾਂ ਨੂੰ ਕੋਈ ਇੱਦਾਂ ਦੀ ਪ੍ਰੋਬਲਮ ਨਾ ਆਵੇ ਅਤੇ ਜਿਨ੍ਹਾਂ ਦਾ ਆਯੁਸ਼ਮਾਨ ਦੇ ਅੰਡਰ ਹੋਣਾ ਉਹ ਆਯੁਸ਼ਮਾਨ ਦੇ ਅੰਡਰ ਹੀ ਆਵੇ।
ਐਸ ਐਸ ਐਮ ਸਾਹਿਬ, ਇੱਕ ਇਹ ਦੱਸੋ ਵੀ ਕੌਣ ਡਾਕਟਰ ਹੈ ਜਿਹਨਾਂ ਦਾ ਨਾਮ ਲੱਗਦਾ ਪਿਆ, ਪੈਸਿਆਂ ਦਾ ਰੌਲਾ ਪਿਆ?
ਡਾਕਟਰ ਰਜੇਸ਼ ਚੰਦਰ ਆ।
ਅੱਛਾ ਜੀ, ਕਿੰਨੇ ਪੈਸਿਆਂ ਦਾ ਰੌਲਾ ਪਿਆ ਜੀ?
ਹਾਂਜੀ।
ਉਹ ਕਹਿੰਦੇ ਵੀ ਸਾਡੇ ਕੋਲ ਕੋਈ ਵੀਡੀਓ ਫੋਟੋ ਹੈਗੀ ਆ ਵੀ ਜਿਹਦੇ ਵਿੱਚ ਉਹ ਪੈਸੇ ਲੈਂਦੇ ਆ।
ਕੋਈ ਨਹੀਂ, ਸਾਰੀਆਂ ਗੱਲਾਂ ਕੰਸੀਡਰ ਕੀਤੀਆਂ ਜਾਣਗੀਆਂ, ਸਾਰੇ ਫੈਕਟ ਦੇਖੇ ਜਾਣਗੇ ਅਤੇ ਉਸ ਹਿਸਾਬ ਨਾਲ ਫਿਰ ਕਾਰਵਾਈ ਕੀਤੀ ਜਾਏਗੀ।
ਡਾਕਟਰ ਸਾਹਿਬ, ਹੋਸਪਿਟਲ ਦੇ ਵਿੱਚ ਕਿੱਟਾਂ ਮੌਜੂਦ ਹਨ ਜਾਂ ਨਹੀਂ, ਜਿਹੜੀਆਂ ਮਤਲਬ ਕਿੱਟਾਂ ਬਾਹਰੋਂ ਮੰਗਵਾਉਣਾ ਪੈਂਦੇ, ਇੰਨੇ ਕੋਸਟਲੀ ਆ?
ਦੇਖੋ, ਸਾਡੇ ਕੋਲ ਦਵਾਈਜ਼ ਦਵਾਈਆਂ ਤਾਂ ਸਾਰੀਆਂ ਹੈਗੀਆਂ ਆ ਔਰ ਗਲੂਕੋਜ਼ ਵਗੈਰਾ ਹੈ, ਹੋਰ ਲੈਬੋਰਟਰੀਆਂ ਦਾ ਸਮਾਨ ਸਾਰਾ ਹੈ। ਕੋਈ ਇੰਪਲਾਂਟ ਵਗੈਰਾ ਹੁੰਦੇ ਆ ਅਤੇ ਇੰਪਲਾਂਟ ਫਿਰ ਇਹ ਆ ਕਿ ਅੰਸ਼ੁਮਾਨ ਦੇ ਅੰਡਰ ਆਉਣ ਜਾਂ ਹੈ ਨਾ।
ਡਾਕਟਰ ਸਾਹਿਬ, ਜਿਹੜੀ ਤੁਹਾਨੂੰ ਇੱਕ ਸ਼ਿਕਾਇਤ ਦਿੱਤੀ ਹੈ, ਕਿਹਨਾਂ ਵੱਲੋਂ ਦਿੱਤੀ ਗਈ ਹੈ, ਕੌਣ ਸੰਸਥਾ ਹੈ?
ਇਹ ਸ਼ਿਕਾਇਤ ਮੰਗਤ ਰਾਮ ਵੱਲੋਂ ਦਿੱਤੀ ਗਈ ਆ, ਪਿੰਡ ਚੱਕ ਹਕੀਮ।
ਅੱਛਾ ਜੀ। ਹੂੰ।
ਹਾਂਜੀ,
ਤੇ ਕਦੋਂ ਤੱਕ ਉਹਨਾਂ ਨੂੰ ਤੁਸੀਂ ਯਕੀਨ ਦਵਾਇਆ ਵੀ ਸਾਰਾ ਸਾਹਮਣੇ ਆਏਗਾ?
ਜਲਦੀ ਤੋਂ ਜਲਦੀ ਆਪਾਂ ਜਿੰਨੀ ਜਲਦੀ ਹੋ ਸਕੇ ਕਰਾਂਗੇ।